ਦੇਖੋ, ਇਹ ਸੜਕ ਬਹੁਤ ਹੀ ਮਹੱਤਵਪੂਰਨ ਜਿਹਨੂੰ ਕਹਿਣਾ ਚਾਹੀਦਾ ਤੇ ਕਰੀਬ ਇਹ 6-7 ਪਿੰਡਾਂ ਨੂੰ ਹੈ ਜਿਹੜੀ ਜੋੜਦੀ ਹੈ। ਇਹ ਮੂਨਕ ਟੋਹਾਣਾ ਜਿਹੜੀ ਮੇਨ ਰੋਡ ਹੈ, ਉਸ ਮੇਨ ਰੋਡ ਤੋਂ ਇਹ ਮਕਰੌੜ ਸਾਹਿਬ ਮੰਡਵੀ ਗ੍ਰਿਡ ਤੱਕ ਦੀ ਸੜਕ ਹੈ ਤੇ 11.94 12 ਕਿਲੋਮੀਟਰ ਸੜਕ ਹੈ ਇਹ। ਮਤਲਬ 12 ਕਿਲੋਮੀਟਰ ਸੜਕ ਸਾਰੀ 18 ਫੁੱਟ ਚੌੜੀ ਹੈ ਇਹ ਤੇ ਇਹ 'ਤੇ ਪੈਸਾ ਲੱਗਣਾ ਹੈ 4 ਕਰੋੜ ਤੇ 37 ਲੱਖ ਰੁਪਏ ਤੇ ਲੱਗਣਾ। ਤਾਂ ਹੁਣ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕਰਤਾ ਕਿ ਜਿਹੜੀ ਵੀ ਸੜਕ ਬਣੂਗੀ ਉਹ ਸੜਕ 5 ਸਾਲ ਦੀ ਗਾਰੰਟੀ ਦੇ ਤਹਿਤ ਬਣੂਗੀ। ਰੋਡ ਤੋਂ ਇਹ ਫਿਰ ਹੋ ਗਈ ਇੰਨੀ 11 ਕਿਲੋਮੀਟਰ?
ਸਰ, ਮੂਨਕ ਟੋਹਾਣਾ ਰੋਡ ਤੋਂ ਆਪਣੇ ਕੈਂਚੀਆਂ ਤੋਂ ਸ਼ੁਰੂ ਹੋ ਕੇ ਮੰਡਵੀ ਤੱਕ ਜਾਂਦੀ ਹੈ।
ਕਿਹੜੀਆਂ ਕੈਂਚੀਆਂ ਨੇ?
ਜਿਹੜੀਆਂ ਅੱਗੇ ਆਪਣੇ ਅੱਗੇ ਕੈਂਚੀਆਂ ਨੇ ਜੀ ਆਪਣਾ
ਜਿੱਥੇ ਕੱਲ ਪਰਸੋਂ ਰੱਖਿਆ ਸੀ।
ਹਾਂ, ਕੈਂਚੀਆਂ ਤੋਂ।
ਉੱਥੋਂ ਆਪਾਂ ਮੰਡਵੀ ਤੱਕ ਹੈ ਜੀ, ਮੰਡਵੀ ਗ੍ਰਿਡ ਤੱਕ ਹੈ ਜੀ। ਰਾਮਗੜ੍ਹ ਹੁੰਦੇ ਹੋਏ ਸੂਏ ਦੇ ਨਾਲ ਨਾਲ ਹੁੰਦੇ ਹੋਏ।
ਸੂਏ ਦੇ ਨਾਲ ਨਾਲ ਮੰਡਵੀ ਗ੍ਰਿਡ ਤੱਕ।
ਮੰਡਵੀ ਗ੍ਰਿਡ ਜਿਹੜੇ ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਟੀ ਪੁਆਇੰਟ ਤੇ ਸੂਏ ਦੇ ਜਿੱਥੇ ਤੱਕ ਸੂਏ ਦੇ ਨਾਲ ਨਾਲ ਤੱਕ ਹੈ ਜੀ।
ਤੇ 11 ਕਿਲੋਮੀਟਰ ਹੋ ਗਈ ਹੈ।
ਸਰ, ਮੂਨਕ ਟੋਹਾਣਾ ਰੋਡ ਤੋਂ ਫੁੱਲ ਤੋਂ ਹੁੰਦੇ ਹੋਏ ਆਉਂਦੀ ਹੈ ਸਰ, ਕਮੂਰ ਘਾਟ ਤੋਂ।
ਰਾਮਪੁਰਾ ਗਣੌਟਾ ਕਮੂਰ ਘਾਟ।
ਅੱਛਾ ਜੀ।
18 ਫੁੱਟ ਹੈ ਆਲਰੇਡੀ।
ਸਾਰੀ ਪਹਿਲਾਂ ਕਿੰਨੀ ਸੀ?
ਪਹਿਲਾਂ 18 ਹੀ ਹੈ ਜੀ, ਹੁਣ ਵੀ 18 ਹੀ ਹੈ, ਰਿਪੇਅਰ ਹੈ।
ਤੇ ਫਿਰ ਕਿਹੜੀ ਕਿਹੜੀ ਮੁੱਕ ਮੂਰ ਘਾਟ?
ਕਮੂਰ ਘਾਟ ਹੋ ਗਿਆ ਸਰ ਆਪਣਾ, ਫੁੱਲ ਹੋ ਗਿਆ ਜੀ।
ਕਮੂਰ ਘਾਟ ਗਣੌਟਾ ਪਿਆ ਗਿਆ ਜੀ ਵਿੱਚ ਇਹਦੇ।
ਗਣੌਟਾ ਪਹਿਲਾਂ ਫਸਟ 'ਚ ਜੀ।
ਮੰਨੇ ਵਾਲਾ ਟੁਕੜਾ ਰਹਿ ਗਿਆ।
ਗਨੌਟੇ ਤੋਂ ਫੂਲਦ।
ਹਾਂਜੀ।
ਗਣੌਟਾ ਘਮੂਰ ਘਾਟ ਜੀ ਫਿਰ।
ਕਮੂਰ ਘਾਟ ਫੂਲ ਆਪਣਾ ਫੂਲਦ ਹੋ ਗਈ।
ਹਾਂਜੀ, ਫੁੱਲ ਤਾਂ ਮਕਰੌੜ ਸਾਹਿਬ ਜੀ।
ਕੋਟ ਸਾਹਿਬ।
ਬਾਇਆ ਰਾਮਗੜ੍ਹ।
ਫਿਰ ਅੱਗੇ ਮੰਡਵੀ ਆ।
ਰਾਮਗੜ੍ਹ ਜੀ।
ਰਾਮਗੜ੍ਹ ਮੰਡਵੀ। ਹਾਂਜੀ, ਰਾਮਗੜ੍ਹ।
ਰਾਮਗੜ੍ਹ ਵਿੱਚ ਆ ਗਏ ਨਹਿਰ ਤੇ।
ਰਾਮਗੜ੍ਹ ਗੁੱਜਰਾਂ। ਮੈਂ ਟੋਹਾਣੇ ਵਾਲੇ ਬੈਰੀਅਰ ਤੋਂ ਲੈ ਕੇ ਆਹ ਬੈਰੀਅਰ ਕੀ ਹੈ ਜਿਹੜਾ ਹਾਂ, ਉਹ ਸਾਰੀ ਪਾਤੀ ਹੈ।
ਹਾਂਜੀ ਹਾਂਜੀ। ਬਾਰਡਰ
ਸਰ, ਉਹ ਇਧਰੋਂ ਪਾਤੀ ਸਰ, ਜਿਹੜੀ ਮੰਡੀ ਵਾਲੀ ਸੜਕ ਆ ਰੋਡ ਤੇ ਨਿਕਲੂਗੀ ਉਹ ਪਾਤੀ। ਜਿਹੜੀ ਪਿੰਡ ਮਨਿਆਣੇ ਟੋਹਾਣੇ ਨੂੰ ਜਾ ਰਹੀ ਹੈ ਸੜਕ, ਉਹ ਨਹੀਂ ਪਾਈ, ਉਹ ਸੜਕ ਦੇ ਸਾਹਮਣੇ
ਪਿੰਡ ਮਨਿਆਣੇ ਤੋਂ
ਕਿਲੋਮੀਟਰ ਦਾ ਟੁਕੜਾ ਜੀ ਜਾਂਦੀ ਹੈ ਜੀ।
ਹਾਂ, ਮਨਿਆਣੇ ਤੋਂ ਸਕੂਲ ਦੇ ਕੋਲ ਟੋਹਾਣੇ ਜਾ ਰਹੀ ਹੈ।
ਫਿਰ ਆਪਣੇ ਤਾਂ ਬਾਹਰਲੀ ਪਾਈ ਹੈ।
ਹਾਂ, ਬਾਹਰਲੀ ਪਾਈ ਹੈ ਇਹ।
ਬਾਹਰਲੀ।
ਫਿਰ
ਮੇਨ ਤਾਂ ਉਹੀ ਟੁੱਟੀ ਹੋਈ ਜਿਹੜੀ ਟੋਹਾਣੇ ਜਾ ਰਹੀ ਹੈ।
ਸਕੂਲ ਦੇ ਅੱਗੇ ਦੀ ਜੀ, ਬਾਬੇ ਦੇ ਡੇਰੇ ਕੋਲ।
ਹਾਂ, ਸਕੂਲ ਦੇ ਅੱਗੇ ਦੀ।
ਉਹ ਜ਼ਰੂਰੀ ਹੈ ਜੀ।
ਇਹ ਸੜਕ ਦੀ ਬਣਾਓ।
18 ਫੁੱਟੀ ਰੋਡ ਚਾਹੀਦਾ ਜੀ।
ਉਹ ਜ਼ਰੂਰੀ ਹੈ ਜੀ ਮੇਨ।
ਅਸਲ ਤੇ ਸਾਡੇ ਪਿੰਡ ਤੋਂ ਜੇ ਬਣ ਜੇ 18
18 ਫੁੱਟੀਆਂ ਤਾਂ ਗੱਲ ਹੋਰ ਹੈ।
ਹਾਂਜੀ, ਇਹ ਪੁਲ ਤੋਂ ਭੱਠੇ ਤੋਂ ਚੱਲਦੀ ਹੈ ਜੀ।
ਉਹ ਸਰ ਜਮੀ ਬਿਲਕੁਲ ਜ਼ਰੂਰੀ ਹੈ ਜੀ ਉਹ ਤੇ ਸਾਰਾ
ਮਨਿਆਣੇ ਪਹੁੰਚ ਗਈ ਜੀ, ਮਨਿਆਣੇ ਤੋਂ ਟੋਹਾਣੇ ਨੂੰ ਹੋ ਗਈ, ਇਹੀ ਪਾ ਲਈ ਜੀ।
ਨਹੀਂ ਜੀ, ਇਹ ਨਹੀਂ ਹੈਗੀ ਸਰ, ਤੁਸੀਂ ਨਾ ਥੋੜਾ ਜਿਹਾ ਚੱਲ ਕੇ 5 ਕਿੱਲੇ ਟੋਹਾਣੇ ਨੂੰ ਮੁੜੂਗੀ ਜੀ ਪਿੰਡ ਦੇ ਵਿੱਚ।
ਇੱਧਰ ਪਾ
ਸਟੇਡੀਅਮ ਦੇ ਲਾਗੋਂ ਜਾ ਕੇ ਅੱਗੇ ਠੇਕੇ ਤੇ ਰੁਕਦੀ ਹੈ ਜੀ।
ਕੋਈ ਨਹੀਂ, ਦੇਖ ਲੈਣੇ। ਬਾਕੀ ਤੁਹਾਨੂੰ ਮੈਂ ਦੱਸਾਂ, ਮੈਂ ਤੇ ਸਾਰੀਆਂ 18 ਫੁੱਟੀਆਂ ਕਰਾਉਂਦਾ ਸੀ।
ਠੀਕ ਹੈ ਜੀ।
ਪਰ ਕਰੀਏ ਕੀ ਹੁਣ, ਤੁਹਾਨੂੰ ਸਾਰੀ ਪੋਜੀਸ਼ਨ ਦਾ ਪਤਾ ਹੈ, ਪੈਸੇ ਤਾਂ ਮੋਦੀ ਰੋਕੀ ਬੈਠੇ ਹੈ। ਇਹ ਸਹੀ ਗੱਲ ਹੈ ਸਾਰੀ।
ਹਾਂ, ਠੀਕ ਹੈ ਜੀ।
ਨਹੀਂ, ਅਸੀਂ ਤੇ ਸਾਰੀਆਂ 18 ਫੁੱਟੀਆਂ ਕਰਾਉਂਦੇ, ਮੈਂ ਤਾਂ ਰੋਕ ਵੀ ਤਾਂ ਰੱਖਿਆ ਸੀ ਵੀ ਹਲੇ 10 ਫੁੱਟੀਆਂ ਨਾ ਕਰੀਏ, 18 ਫੁੱਟੀਆਂ ਹੀ ਕਰ ਲਾਂਗੇ। ਹੁਣ ਪੈਸੇ ਸਾਰੇ ਰੋਕੀ ਬੈਠੇ, ਸਾਰੀ ਦੁਨੀਆ ਨੂੰ ਪਤਾ ਹੈ।
ਸਰ, ਪਹਿਲਾਂ ਮਿੱਠਾ ਮੂੰਹ ਕਰੋ।
ਰਹਿਣ ਦੇ। ਲੋ ਸਾਰੇ ਲੋ।
ਸਾਡੀ ਇੱਕ ਬੇਨਤੀ ਹੈ ਜੀ ਸਾਰੇ ਨਗਰ ਦੀ ਵੀ ਚਲੋ ਉਹ ਤਾਂ ਤੁਸੀਂ ਦੱਸੇ ਦਿੱਤਾ ਜੀ ਵੀ ਕਿਸੇ ਚੋਂ ਰਜਿਸਟ ਹੁੰਦੀ ਹੋਵੇ, ਸਾਡੀ ਟੂਹਾਣੇ ਵਾਲੀ 18 ਫੁੱਟੀ ਕਰ ਦਿਓ ਕਿਸੇ ਤਰ੍ਹਾਂ, ਭਾਵੇਂ ਸਾਡਾ ਕੋਈ ਹੋਰ ਟੁਕੜਾ ਛੱਡ ਦਿਓ।
ਜਿਹੜੀ ਮਨੈਣਾ ਸਟੇਡੀਅਮ ਕੋਲ ਦੀ ਜਾ ਰਹੀ ਹੈ ਇਹ।
ਹਾਂ ਹਾਂ
ਇਹ ਕਰਨੀ ਫਿਰ।
ਆ ਪੱਠੇ ਤੋਂ ਲੈ ਕੇ ਜੀ ਉਰੇ ਤੋਂ।
ਇਹ ਲਿਖ ਲਓ ਆਪਣੇ ਪ੍ਰਾਇੋਰਟੀ ਦੇ 18।
ਸਾਨੂੰ ਨਾ 18 ਫੁੱਟ ਕੀ ਬਹੁਤ ਜ਼ਰੂਰਤ ਹੈ ਜੀ।
ਮੇਨ ਉਹੀ ਹੈ ਸਰ।
ਮੇਨ ਆ ਸਾਡਾ ਰਸਤਾ ਇਹ ਜੀ।
ਪਿੰਡਾਂ ਤੇ ਇਹ ਕਿੰਨੇ ਕਿਲੋਮੀਟਰ ਜਿਹੜੀ ਕਿ ਸੜਕ ਹੈ ਜੀ ਤੇ ਕਿੰਨੇ ਪਿੰਡਾਂ ਨੂੰ ਜਿਹੜਾ ਹੈਗਾ ਜੋੜਦੀ ਹੈ ਜੀ?
ਦੇਖੋ, ਇਹ ਸੜਕ ਬਹੁਤ ਹੀ ਮਹੱਤਵਪੂਰਨ ਜਿਹਨੂੰ ਕਹਿਣਾ ਚਾਹੀਦਾ ਤੇ ਕਰੀਬ ਇਹ 6-7 ਪਿੰਡਾਂ ਨੂੰ ਹੈ ਜਿਹੜੀ ਜੋੜਦੀ ਹੈ। ਇਹ ਮੂਨਕ ਟੋਹਾਣਾ ਜਿਹੜੀ ਮੇਨ ਰੋਡ ਹੈ, ਉਸ ਮੇਨ ਰੋਡ ਤੋਂ ਇਹ ਮਕਰੌੜ ਸਾਹਿਬ ਮੰਡਵੀ ਗ੍ਰਿਡ ਤੱਕ ਦੀ ਸੜਕ ਹੈ, ਜਿਹਦੇ ਵਿੱਚ ਆਪਣੇ ਗਨੌਟਾ, ਘਮੂਰਘਾਟ, ਫੂਲਦ ਤੇ ਆਪਣਾ ਮਕਰੌੜ ਸਾਹਿਬ, ਰਾਮਗੜ੍ਹ, ਗੁਜਰਾਂ, ਇਹ ਸਾਰੇ ਪਿੰਡ ਨੇ ਜਿਹੜੇ ਇਹ ਇਹਦੇ 'ਚ ਕਵਰ ਹੋਣਗੇ। ਤੇ 11.94 12 ਕਿਲੋਮੀਟਰ ਸੜਕ ਹੈ ਇਹ, ਮਤਲਬ 12 ਕਿਲੋਮੀਟਰ ਸੜਕ ਸਾਰੀ 18 ਫੁੱਟ ਚੌੜੀ ਹੈ ਇਹ। ਤੇ ਇਹ 'ਤੇ ਪੈਸਾ ਲੱਗਣਾ ਹੈ 4 ਕਰੋੜ ਤੇ 37 ਲੱਖ ਰੁਪਏ ਤੇ ਲੱਗਣਾ। ਸੋ ਇੱਕ ਵੱਡਾ ਪ੍ਰੋਜੈਕਟ ਹੈ, 4 ਕਰੋੜ 37 ਲੱਖ ਰੁਪਈਆ, 12 ਕਿਲੋਮੀਟਰ ਸੜਕ ਤੇ ਜਿਹੜੀ 6 ਤੇ 7 ਪਿੰਡਾਂ ਨੂੰ ਪੂਰੀ ਤਰ੍ਹਾਂ ਮਤਲਬ ਕਵਰ ਕਰ ਲੂਗੀ ਇਹ। ਤੇ ਬਹੁਤ ਹੀ ਤੇ ਘੱਗਰ ਦੇ ਵਿੱਚ ਵੀ ਇਹ ਸੜਕ ਆ ਗਈ ਸੀ, ਘੱਗਰ ਨੇ ਵੀ ਇਹਦੀ ਬੜੀ ਮਾਰ ਕੀਤੀ ਹੋਈ ਸੀ। ਸੋ ਬਹੁਤ ਵੱਡੀ ਡਿਮਾਂਡ ਇਹ ਸਾਰੇ ਪਿੰਡਾਂ ਦੀ ਸੀ। ਸੋ ਇਹ ਸੜਕ ਹੈ ਜਿਹੜੀ ਹੁਣ ਦੀਵਾਲੀ ਤੋਂ ਅਗਲੇ ਦਿਨ ਕੰਮ ਸ਼ੁਰੂ ਹੋ ਜਾਣਾ। ਤੇ ਵੱਡੀ ਗੱਲ ਜਿਹੜੀ ਸੜਕਾਂ ਦੀ ਮੈਂ ਪਹਿਲਾਂ ਵੀ ਦੱਸੀ ਆ, ਸਾਰਿਆਂ ਨੂੰ ਦੱਸਣੀ ਚਾਹੁੰਦਾ ਕਿ ਇਸ ਦਫਾ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬਹੁਤ ਹੀ ਇਤਿਹਾਸਕ ਫੈਸਲਾ ਕੀਤਾ ਹੈ। ਉਹ ਇਤਿਹਾਸਕ ਫੈਸਲਾ ਕੀ ਹੈ? ਪਹਿਲਾਂ ਸੜਕਾਂ ਬਣਦੀਆਂ ਸੀ, ਸੜਕਾਂ ਟੁੱਟ ਜਾਂਦੀਆਂ ਸੀ, ਔਰ ਕਈ ਵਾਰੀ ਇਹ ਸ਼ਿਕਾਇਤ ਵੀ ਆਉਂਦੀ ਸੀ ਕਿ ਜੀ ਸੜਕ ਬਣੀ ਹੈ, 6 ਮਹੀਨਿਆਂ ਬਾਅਦ ਟੁੱਟਣ ਲੱਗ ਗਈ।
ਤਾਂ ਹੁਣ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕਰਤਾ ਕਿ ਜਿਹੜੀ ਵੀ ਸੜਕ ਬਣੂਗੀ, ਉਹ ਸੜਕ 5 ਸਾਲ ਦੀ ਗਾਰੰਟੀ ਦੇ ਤਹਿਤ ਬਣੂਗੀ।
ਠੀਕ ਹੈ।
5 ਸਾਲਾਂ ਤੱਕ ਜੇ ਕੋਈ ਵੀ ਨੁਕਸਾਨ ਹੁੰਦਾ ਸੜਕ ਨੂੰ, ਟੁੱਟਦੀ ਹੈ ਸੜਕ, ਕੋਈ ਟੋਏ ਪੈਂਦੇ ਨੇ, ਕੁਝ ਵੀ ਹੁੰਦਾ ਹੈ, ਉਹ ਸੜਕ ਨੂੰ ਠੀਕ ਕਰਨ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਉਸ ਠੇਕੇਦਾਰ ਦੀ ਹੋਣੀ ਹੈ ਜਿਹਨੇ ਉਹ ਸੜਕ ਬਣਾਈ ਹੈ। ਮਤਲਬ 5 ਸਾਲ ਦੀ ਜਿਹੜੀ ਮੇਨਟੇਨੈਂਸ ਹੈ, ਉਹਦਾ ਖਰਚਾ ਵੀ ਉਹਨੂੰ ਪਹਿਲਾਂ ਦੇ ਦਿੱਤਾ ਗਿਆ। ਸੋ ਇਹ ਇੱਕ ਬਹੁਤ ਵੱਡਾ, ਜਿਹੜੀ ਕਈ ਲੋਕਾਂ ਦੇ ਮਨ 'ਚ ਸ਼ੰਕਾ ਰਹਿ ਜਾਂਦੀ ਸੀ ਵੀ ਮਟੀਰੀਅਲ ਸਹੀ ਨਹੀਂ ਲੱਗਿਆ, ਹੋਰ ਨਹੀਂ ਲੱਗਿਆ, ਸੋ ਸਾਰਾ ਕੁਝ ਹੁਣ ਦੂਰ ਕਰਤਾ। ਹੁਣ ਸੜਕ ਜਿਹੜੀ 5 ਸਾਲ ਤੱਕ ਉਹ ਰਹੂਗੀ, ਸੜਕ ਤੁਹਾਡੀ 5 ਸਾਲ ਚੱਲੂਗੀ ਇਹ।